ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ, ਸਾਡੇ ਮੀਡੀਆ ਟੀਮ ਦਾ ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਫਿਰ ਤੁਹਾਡੇ ਰੂਬਰੂ ਹੋਏ ਹਾਂ। ਮੇਰੇ ਨਾਲ ਮੇਰਾ ਵੱਡੇ ਵੀਰ ਜਿਹੜੇ ਕੈਬਨਿਟ ਮਿਨਿਸਟਰ ਨੇ ਹਰਦੀਪ ਮੁੰਡੀਆ ਜੀ, ਉਹ ਵੀ ਨਾਲ ਨੇ, ਔਰ ਮੇਰੇ ਨਾਲ ਸਾਡੇ ਲਾਡੀ ਢੌਂਸ ਜੀ ਐਮਐਲਏ ਸਾਹਿਬ, ਉਹ ਵੀ ਪਹੁੰਚੇ ਨੇ, ਸਾਡੇ ਲਾਖਨਾ ਸਾਹਿਬ ਉਹ ਵੀ ਪਹੁੰਚੇ, ਬਰਸਟ ਸਾਹਿਬ ਵੀ ਰੂਬਰੂ ਨੇ, ਔਰ ਸਾਡੇ ਹੈਪੀ ਜੀ ਐਮਐਲਏ ਸਾਹਿਬ ਉਹ ਵੀ, ਔਰ ਉਹਨਾਂ ਦੇ ਨਾਲ ਭੱਟੀ ਸਾਹਿਬ। ਔਰ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਅੱਜ ਜਿਹੜੀ ਇਹ ਨੌਜਵਾਨਾਂ ਦੀ ਟੀਮ ਹੈ, ਇਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਕੰਮ ਕਰ ਰਹੀ ਸੀ, ਔਰ ਅਕਾਲੀ ਦਲ ਦੇ ਨਾਲ, ਖੋਲ ਕੇ ਦੇ ਦਿਓ ਨੰਬਰ, ਅਕਾਲੀ ਦਲ ਦੇ ਨਾਲ ਇਹ ਨੌਜਵਾਨ ਜਿਹੜੇ ਨੇ ਇਹ ਕੰਮ ਕਰਦੇ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ ਜੀ, ਇਹ ਸਾਡੇ ਐਮਸੀ ਨਰਿੰਦਰ ਸਿੰਘ ਨਾਗੀ ਜੀ, ਜਿਨ੍ਹਾਂ ਦੀ ਅਗਵਾਈ ਹੇਠ ਵਾਰਡ ਨੰਬਰ ਅਠਾਰਾਂ ਤੋਂ ਐਮਸੀ ਨੇ, ਜਿਨ੍ਹਾਂ ਦੀ ਅਗਵਾਈ ਹੇਠ ਇਹ ਨੌਜਵਾਨ ਜਿਹੜੇ ਨੇ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਔਰ ਉਹਨਾਂ ਦੇ ਨਾਲ ਸਾਡੇ ਵਿੱਕੀ ਗਿੱਲ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਉਹਨਾਂ ਦੀ ਮੈਂ ਕਹਿ ਸਕਦਾ ਵੀ ਜਿਹੜੀ ਮਿਹਨਤ, ਉਹਨਾਂ ਦੀ ਮਿਹਨਤ ਦੇ ਅਕੋਰਡਿੰਗ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗਦੀ ਹੈ ਸਾਡੇ ਵਿਜੇ ਗਿੱਲ ਹੋਣਾ ਦੀ, ਪਾਰਟੀ ਨੂੰ ਮਾਣ ਵੀ ਹੈ, ਔਰ ਉਹ ਆਪਣੀ ਮਿਹਨਤ ਜਿਹੜੀ ਹੈ, ਉਹ ਡਿਊਟੀ ਜਿਹੜੀ ਹੈ ਲਗਨ ਨਾਲ ਨਿਭਾਉਂਦੇ ਨੇ, ਔਰ ਵਾਕਿਆ ਜਿੱਥੇ ਵੀ ਉਹਨਾਂ ਦੀ ਡਿਊਟੀ ਲੱਗੀ ਉੱਥੋਂ ਦਾ ਰਿਜ਼ਲਟ ਜਿਹੜਾ ਬੜਾ ਪੋਜ਼ਿਟਿਵ ਆਇਆ। ਹੁਣ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਇਹ ਨੌਜਵਾਨ ਆਗੂਆਂ ਦੇ ਵਿੱਚੋਂ ਜਿਹੜੇ ਇੱਕ ਜਸਪ੍ਰੀਤ ਸਿੰਘ, ਗੁਰਮੇਰ ਸਿੰਘ, ਮਨਪ੍ਰੀਤ ਸਿੰਘ, ਮਨਜੋਤ ਸਿੰਘ, ਕਰਨਪ੍ਰੀਤ ਸਿੰਘ, ਸੋਨੂ, ਬਿੱਲੂ ਜੀ, ਜੈਦੀਪ, ਗੁਰਨਾਮ ਸਿੰਘ, ਅਮਨਦੀਪ ਸਿੰਘ, ਦਲਜੀਤ ਸਿੰਘ, ਅਵਤਾਰ ਸਿੰਘ, ਹਰਪ੍ਰੀਤ ਸਿੰਘ, ਖੁਸ਼ਪ੍ਰੀਤ ਸਿੰਘ ਤੇ ਹੈਪੀ ਸਿੰਘ ਔਰ ਗੁਰ ਕਿਉਂਕਿ ਜਿੱਧਰਲੇ ਪਾਸੇ ਕਹਿੰਦੇ ਨੇ ਨੌਜਵਾਨ ਜਿਹੜੇ ਤੁਰਦੇ ਨੇ, ਉਧਰਲੇ ਪਾਸੇ ਨੂੰ ਮਾਹੌਲ ਆਪਣੇ ਆਪ ਹੀ ਚੜ੍ਹਦੀ ਕਲਾ 'ਚ ਹੋ ਜਾਂਦਾ।
ਗੁਰਮੇਹਰਾ ਸਿੰਘ।
ਅੱਜ ਇਹਨਾਂ ਨੌਜਵਾਨਾਂ ਨੂੰ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੀ ਆਇਆਂ ਆਖਦੇ ਹਾਂ, ਔਰ ਇੱਕੋ ਗੱਲ ਇਹਨਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਕਿਸੇ ਕਿਸਮ ਦੀ ਸਿਫਾਰਸ਼ ਦੀ ਲੋੜ ਨਹੀਂ।
ਜੋ ਪਾਰਟੀ ਹੁਕਮ ਕਰਦੀ ਹੈ, ਜੋ ਪਾਰਟੀ ਕੰਮ ਦਿੰਦੀ ਹੈ, ਉਸ ਕੰਮ ਨੂੰ ਆਪਣੇ ਮਨੋਂ ਹੋ ਕੇ ਕੰਮ ਕਰੋ। ਉਹਦੇ ਨਤੀਜੇ ਜਿਹੜੇ ਨੇ, ਤੁਹਾਡੇ ਕੀਤੇ ਹੋਏ ਕੰਮਾਂ ਦੀ ਜਿਹੜੀ ਪ੍ਰਸ਼ੰਸਾ ਤੇ ਉਹਦਾ ਜਿਹੜਾ ਗੁਣ ਹੈ, ਉਹ ਪਾਰਟੀ ਵੇਂਹਦਿਆਂ ਹੋਇਆਂ ਆਪਣੇ ਆਪ ਆਪਣੇ ਪਾਰਟੀ ਵਰਕਰ ਨੂੰ ਅੱਗੇ ਲੈ ਕੇ ਜਾਂਦੀ ਹੈ। ਸੋ ਐਸੇ ਪੰਜਾਬ ਦੇ ਵਿੱਚ ਆਮ ਘਰਾਂ ਚੋਂ ਨੌਜਵਾਨ ਉੱਠੇ, ਜਿਨ੍ਹਾਂ ਨੂੰ ਪਾਰਟੀ ਨੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਇਆ, ਵੱਡੇ ਵੱਡੇ ਲੀਡਰ ਬਣਾਇਆ। ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਗੱਲ ਹੈ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹ ਪਾਰਟੀ ਤਗੜਾ ਕਰਦੀ ਹੈ। ਹੁਣ ਮੇਰੇ ਨਾਲ ਹਰਦੀਪ ਮੁੰਡੀਆ ਜੀ ਬੈਠੇ ਨੇ, ਵੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਜ਼ਰੂਰ ਵਿਚਾਰ ਕਰਨ, ਵਿਚਾਰ ਦੇਣ, ਔਰ ਮੈਂ ਇਹਨਾਂ ਨੌਜਵਾਨਾਂ
ਅਮਨਪ੍ਰੀਤ ਸਿੰਘ ਸੈਰੀ ਕਲਸੀ ਜੀ ਨੇ ਬੜੇ ਵਿਸਤਾਰ ਨਾਲ ਜਿਹੜੇ ਸਾਥੀ ਆਏ ਆ ਉਹਨਾਂ ਬਾਰੇ ਦੱਸਿਆ, ਜਿਹੜੇ ਸਾਡੇ ਸਾਥੀ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਮ ਆਦਮੀ ਪਾਰਟੀ ਇਹਨਾਂ ਨੌਜਵਾਨ ਸਾਥੀਆਂ ਨੇ ਜੁਆਇਨ ਕੀਤੀ ਆ। ਸਾਡੇ ਨਾਗੀ ਜੀ ਐਮਸੀ ਸਾਹਿਬ, ਸਾਡੇ ਵਿੱਕੀ ਜੀ ਤੇ ਸਾਡੇ ਇੱਥੋਂ ਡਿਊਟੀ ਲੱਗੀ ਆ ਹੈਪੀ ਜੀ ਐਮਐਲਏ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਬਾਕੀ ਮੈਂ ਧੰਨਵਾਦ ਕਰਦਾ ਹਰਦੀਪ ਸਿੰਘ ਮੁੰਡੀਆਂ ਸਾਹਿਬ ਦਾ, ਚੰਦ ਸਿੰਘ ਬਰਸਟ ਜੀ ਦਾ, ਗੁਰਦੇਵ ਸਿੰਘ ਲਾਖਣਾ ਜੀ ਚੇਅਰਮੈਨ ਸਾਹਿਬ, ਲਾਡੀ ਢੋਸ ਜੀ ਦਾ, ਸਾਡੇ ਚੇਅਰਮੈਨ ਨੇ ਰਾਜਾ ਸਾਂਸੀ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਵੇਖੋ, ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ। ਨੌਜਵਾਨ ਮੁੰਡੇ ਕੁੜੀਆਂ ਨੂੰ ਐਮਐਲਏ ਦੀਆਂ ਟਿਕਟਾਂ ਦਿੱਤੀਆਂ, ਵਜ਼ੀਰ ਹੁੰਦੇ ਆ ਉਹ ਵੀ ਚੌਵੀ ਘੰਟੇ ਰਾਤ ਦਿਨ ਕੰਮ ਕਰਦੇ ਆ। ਤੇ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਟੀਮ ਆ, ਐਮਐਲਏ ਨੌਜਵਾਨ ਨੇ ਤੇ ਗਾਂਹ ਸਾਡੇ ਚੇਅਰਮੈਨ, ਸਰਪੰਚ, ਥੱਲੇ ਜਿਹੜੀ ਕੇਡਰ ਦੀ ਟੀਮ ਆ ਉਹ ਵੀ ਸਾਰੇ ਨੌਜਵਾਨ ਆ। ਤੇ ਜਦੋਂ ਨੌਜਵਾਨ ਪੀੜ੍ਹੀ ਕੰਮ ਕਰਦੀ ਆ, ਉਹਨਾਂ ਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ ਆ ਤੇ ਫਿਰ ਵੇਖ ਕੇ ਦੂਜੀਆਂ ਪਾਰਟੀਆਂ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਲੱਗ ਪੈਂਦੇ ਆ। ਤੇ ਪਿਆਰ ਦਾ ਉਸ ਦਾ ਨਤੀਜਾ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਨੌਜਵਾਨ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਤੇ ਮੈਂ ਇਹਨਾਂ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਵੀ ਤੁਹਾਨੂੰ ਪਾਰਟੀ ਦੇ ਵਿੱਚ ਪੂਰਾ ਮਾਣ ਸਤਿਕਾਰ ਤੇ ਤੁਹਾਨੂੰ ਪਾਰਟੀ ਦੇ ਵਿੱਚ, ਸਰਕਾਰ ਦੇ ਵਿੱਚ ਅਹਿਮ ਅਹੁਦਿਆਂ ਤੇ ਕੰਮ ਕਰਨ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਦਿੱਤੀ ਜਾਊ, ਮੌਕਾ ਦਿੱਤਾ ਜਾਊਗਾ। ਤੇ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀਤੇ ਆ, ਇਹ ਸਾਥੀ ਸਾਰੇ ਦੱਸਦੇ ਆ ਵੀ ਅਸੀਂ ਉਹਨਾਂ ਕੰਮਾਂ ਨੂੰ ਵੇਖ ਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਤੇ ਜਿਵੇਂ ਇਹ ਸਾਥੀ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਦਿਨ ਬ ਦਿਨ ਜਿਵੇਂ ਜਿਵੇਂ ਇਲੈਕਸ਼ਨ ਲਾਗੇ ਆਉਂਦੀ ਜਾਂਦੀ ਆ, ਜਿਵੇਂ ਜਿਵੇਂ ਵੋਟਾਂ ਵਾਲਾ ਦਿਨ ਨੇੜੇ ਆਉਂਦਾ ਜਾਂਦਾ, ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣਗੇ। ਹਰਮੀਤ ਸਿੰਘ ਸੰਧੂ ਜਿਹੜੇ ਸਾਡੇ ਇੱਥੋਂ ਉਮੀਦਵਾਰ ਨੇ, ਉਹਨਾਂ ਦੀ ਜਿਹੜੀ ਚੋਣ ਮੁਹਿੰਮ ਆ, ਉਹਨੂੰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜੁਆਇਨ ਕਰਕੇ ਹੋਰ ਉਹਨਾਂ ਦੀ ਲੀਡ ਨੂੰ ਵੱਡਾ ਕਰ ਰਹੇ ਆ। ਤੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ, ਇਹ ਮੋਹਰਾਂ ਉਹਨਾਂ ਦੇ ਕੰਮਾਂ ਤੇ ਲੱਗ ਰਹੀਆਂ। ਇਹ ਜੁਆਇਨਿੰਗਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਕਰਕੇ ਹੋ ਰਹੀਆਂ। ਤੇ ਵੇਖੋ, ਜੋ ਪਾਰਟੀ ਨੇ ਏਜੰਡਾ ਦਿੱਤਾ ਸੀ ਵੋਟਾਂ ਤੋਂ ਪਹਿਲਾਂ, ਬਿਲਕੁਲ ਉਸੇ ਏਜੰਡੇ ਤੇ ਚੱਲਦਿਆਂ ਪਾਰਟੀ ਨੇ ਮੈਰਿਟ ਦੇ ਆਧਾਰ ਤੇ ਛਪੰਜਾ ਹਜ਼ਾਰ ਤੋਂ ਵੱਧ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚ ਇੱਕ ਮਿਸਤਰੀ ਮਜ਼ਦੂਰ ਦਾ ਬੱਚਾ ਵੀ ਭਰਤੀ ਹੋਇਆ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਬੱਚਾ ਵੀ ਭਰਤੀ ਹੋਇਆ। ਤੇ ਦਾਸ ਆਪਣੇ ਡਿਪਾਰਟਮੈਂਟ ਦੀ ਗੱਲ ਕਰੇ, ਡਰਾਈਵਰ ਵੀਰ, ਉਹਨਾਂ ਦੀਆਂ ਬੱਚੀਆਂ, ਦੋਵੇਂ ਬੱਚੀਆਂ ਜੱਜ ਸਿਲੈਕਟ ਹੋਈਆਂ। ਉਹ ਤਾਂ ਹੀ ਸੰਭਵ ਹੋਇਆ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਨਹੀਂ ਤੇ ਰਵਾਇਤੀ ਪਾਰਟੀਆਂ ਦੇ ਵਿੱਚ ਆਪਾਂ ਆਮ ਹੀ ਸੁਣਦੇ ਹੁੰਦੇ ਹਾਂ, ਜਾਂ ਤੇ ਵੱਡਾ ਬੈਗ ਚਾਹੀਦਾ ਜਾਂ ਕਿਸੇ ਵੱਡੇ ਲੀਡਰ ਦੀ, ਐਮਐਲਏ ਮੰਤਰੀ ਦੀ ਸਿਫਾਰਸ਼ ਚਾਹੀਦੀ ਆ। ਇਹ ਸਾਰੀਆਂ ਗੱਲਾਂ ਤਾਂ ਹੀ ਸੰਭਵ ਹੋ ਸਕੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ। ਤੇ ਭਰਾਵੋ, ਇਹ ਜਿਹੜੀ ਸੰਗਤ ਆ, ਸੰਗਤ ਰੱਬ ਦੇ ਬਰਾਬਰ ਹੁੰਦੀ ਆ, ਰੱਬ ਸੰਗਤ ਦੇ ਵਿੱਚ ਹੀ ਵਸਦਾ। ਸੰਗਤ ਦੀ ਜਿਹੜੀ ਆਵਾਜ਼ ਆ, ਉਹ ਇਹੋ ਆਵਾਜ਼ ਆ ਵੀ ਸਾਡੀ ਸਰਕਾਰ ਆ, ਤੇ ਸਾਡੀ ਸਰਕਾਰ ਆ ਤੇ ਫਿਰ ਐਮਐਲਏ ਵੀ ਤੁਹਾਡਾ ਆਪਣਾ ਹੀ ਚਾਹੀਦਾ। ਤਗੜੇ ਹੋ ਕੇ ਆਪਦੀ ਸਰਕਾਰ ਦਾ ਆਪਦਾ ਐਮਐਲਏ ਬਣਾ ਲਓ ਤੇ ਜਿਹੜੀ ਡਿਵੈਲਪਮੈਂਟ ਦੀ ਤੇਜ਼ੀ ਆ, ਉਹ ਅੱਗੇ ਵੀ ਤੇਜ਼ੀ ਨਾਲ ਕੰਮ ਚੱਲਦੇ ਪਏ ਆ। ਤੇ ਜਦੋਂ ਤੁਸੀਂ ਐਮਐਲਏ ਆਪਦਾ ਚੁਣ ਲਿਆ, ਉਹ ਵਿਕਾਸ ਦੀ, ਡਿਵੈਲਪਮੈਂਟ ਦੀ ਤੇਜ਼ੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਤੇ ਆਉਣੀ ਆਉਣੀ, ਪੂਰੇ ਪੰਜਾਬ 'ਚ ਹੋਰ ਤੇਜ਼ੀ ਆਊ। ਕਿਉਂਕਿ ਜਦੋਂ ਕੋਈ ਬਾਈ ਇਲੈਕਸ਼ਨ ਹੋਵੇ ਤੇ ਉਦੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੋਣ ਮੌਕੇ ਤੇ ਉਹਨਾਂ ਦਾ ਦਿਲ ਵੱਧਦਾ, ਉਹਨਾਂ ਦਾ ਮਨ ਕਰਦਾ ਵੀ ਵਾਕਈ ਯਾਰ ਮੇਰੇ ਕੰਮਾਂ ਤੇ ਮੋਹਰ ਲੱਗੀ, ਮੈਂ ਚੰਗੇ ਕੰਮ ਕੀਤੇ, ਲੋਕਾਂ ਫਤਵਾ ਦਿੱਤਾ, ਲੋਕ ਫਤਵਾ ਮਿਲਿਆ ਤੇ ਹੋਰ ਜ਼ੋਰ ਨਾਲ ਕੰਮ ਹੋਣਗੇ। ਨਾਲੇ ਵੈਸੇ ਵੀ ਹੁਣ ਲਗਭਗ ਡੇਢ ਸਾਲ ਦੇ ਕਰੀਬ ਸਮਾਂ ਰਹਿ ਗਿਆ ਸਰਕਾਰ ਦਾ, ਤੇ ਹਮੇਸ਼ਾ ਜਦੋਂ ਮਗਰਲਾ ਟਾਈਮ ਹੋਵੇ ਹੋਰ ਤੇਜ਼ ਹੋ ਜਾਂਦੀ ਹੈ ਵਿਕਾਸ ਦੀ ਗਤੀ। ਵਿਕਾਸ ਦੇ ਕੰਮ ਤੇ ਅੱਗੇ ਵੀ ਚੱਲੇ ਆ, ਹੋਰ ਵਿਕਾਸ ਦੀ ਗਤੀ ਤੇਜ਼ ਹੋਊਗੀ। ਤਗੜੇ ਹੋ ਕੇ ਆਪਾਂ ਹਰਮੀਤ ਸਿੰਘ ਸੰਧੂ ਨੂੰ ਜਿਤਾ ਲਈਏ, ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਵਿਸ਼ਵਾਸ ਦਿਵਾ ਦਈਏ ਵੀ ਪੰਜਾਬ ਦੇ ਲੋਕ, ਤਰਨਤਾਰਨ ਦੇ ਲੋਕ ਤੁਹਾਡੇ ਨਾਲ ਨੇ, ਤਗੜੇ ਹੋ ਕੇ ਕੰਮ ਕਰੋ ਤੇ ਇਸੇ ਤਰ੍ਹਾਂ ਅਗਾਂਹ ਸਤਾਈ ਦੇ ਵਿੱਚ ਵੀ ਪੰਜਾਬ ਦੇ ਲੋਕ ਤੁਹਾਡੇ ਨਾਲ ਖੜਨਗੇ। ਮੈਂ ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਉਹ ਤੁਹਾਡੇ ਨਾਲ ਰੂਬਰੂ ਹੋਣਗੇ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਕੀ ਫਤਿਹ। ਸੋ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਬਹੁਤ ਵੱਡਾ ਮੈਂ ਦਿਨ ਕਹੂੰਗਾ ਕਿ ਸਾਡੇ ਨੌਜਵਾਨ, ਸਾਡੇ ਕਾਰਜਕਾਰੀ ਪ੍ਰਧਾਨ ਅਮਨਸ਼ੇਰ ਸਿੰਘ ਸੈਰੀ ਕਲਸੀ ਜੀ ਹੁਣਾਂ ਨੇ ਸਾਡੇ ਨਾਲ ਲਾਲਜੀਤ ਸਿੰਘ, ਹਰਚੰਦ ਸਿੰਘ ਬਰਥੜ ਜੀ, ਲਾਡੀ ਧੌਣ ਜੀ, ਲਖਨਾ ਜੀ, ਹੈਪੀ ਵੀਰ ਜੀ ਐਮ ਐਲ ਏ ਸਾਹਿਬ, ਭੱਟੀ ਜੀ, ਨੇਗੀ ਜੀ, ਸਾਰੇ ਹੀ ਅੱਜ ਮੈਂ ਵਧਾਈ ਦਿੰਦਾ ਸਾਰੇ ਭਰਾਵਾਂ ਨੂੰ ਕਿ ਅੱਜ ਨੌਜਵਾਨ ਆਗੂ ਵਿਜੇ ਗਿੱਲ ਜੀ ਸਾਡੇ ਨੇਗੀ ਸਾਹਿਬ ਦੇ ਇਹ ਲੈ ਕੇ ਆਏ ਨੇ ਸਾਰੇ ਵਾਰਡ ਵਾਰਡ ਨੰਬਰ ਅਠਾਰਾਂ, ਸ਼ਾਇਦ ਵਾਰਡ ਨੰਬਰ ਅਠਾਰਾਂ ਤੋਂ, ਤਰਨ ਤਾਰਨ ਤੋਂ ਨਾਗੀ ਸਾਹਿਬ ਨੇ ਮਿਲੇ ਮਿਲੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ।
ਨਾਗੀ ਸਾਹਿਬ।
ਕਿਉਂ ਸ਼ਾਮਲ ਹੋਣਾ ਚਾਹੁੰਦੇ ਹਾਂ? ਕਿ ਆਮ ਆਦਮੀ ਪਾਰਟੀ ਜਿਹੜੀ ਪੂਰੀ ਇਮਾਨਦਾਰੀ ਨਾਲ ਨਿਮਾਣੇ ਬਣ ਕੇ ਸੇਵਾ ਕਰ ਰਿਹਾ ਅਤੇ ਦੂਜੇ ਪਾਸੇ ਹੰਕਾਰ ਟੱਪਦਾ ਪਿਆ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਅੱਜ ਨੌਜਵਾਨ ਆਗੂ ਖੁਸ਼ ਹੋ ਕੇ ਸਾਡੀ ਪਾਰਟੀ 'ਚ ਸ਼ਾਮਲ ਹੋਏ ਨੇ। ਸੋ ਹਰਮੀਤ ਸਿੰਘ ਸੰਧੂ ਨੂੰ ਐਡਵਾਂਸ ਦੇ ਵਿੱਚ ਮੁਬਾਰਕਬਾਦ ਦਿੰਦਾ ਕਿ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ। ਪ੍ਰਧਾਨ ਜੀ, ਅਸੀਂ ਹਰ ਰੋਜ਼ ਦੇਖਦੇ ਹਾਂ ਇਹਨਾਂ ਦੇ ਪੇਜ 'ਤੇ, ਮੀਡੀਆ 'ਤੇ। ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਹੋ ਜਿਹੀ ਜਿਹੜੀ ਖਬਰਾਂ ਚਲਾਉਂਦੇ ਹੋ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਹਰ ਰੋਜ਼ ਨੌਜਵਾਨ ਆਗੂ, ਬਜ਼ੁਰਗ, ਭੈਣਾਂ, ਭਰਾ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ। ਸੋ ਅੱਜ ਮੈਂ ਤੁਹਾਡਾ ਸਾਰਿਆਂ ਨਾਲ, ਇਹਨਾਂ ਨੌਜਵਾਨ ਵੀਰਾਂ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡਾ ਇੱਕ ਇੱਕ ਕੰਮ ਜਿਹੜੀ ਤੁਸੀਂ ਸੇਵਾ ਦਾ ਬਣ ਕੇ ਸੇਵਾ ਕਰੋਗੇ, ਤੁਹਾਡਾ ਵੀ ਕੋਈ ਕੰਮ ਹੋਏਗਾ ਪਾਰਟੀ ਉਹਨੂੰ ਪਹਿਲ ਦੇ ਆਧਾਰ 'ਤੇ ਕਰੇਗੀ ਅਤੇ ਤੁਹਾਨੂੰ ਗਲ ਨਾਲ ਲਾ ਕੇ, ਜਿਵੇਂ ਤੁਸੀਂ ਨਿਮਾਣੇ ਬਣ ਕੇ ਇਮਾਨਦਾਰੀ ਨਾਲ ਹਲਕਾ ਤਰਨਤਾਰਨ ਦੀ ਸੇਵਾ ਕਰੋਗੇ ਅਤੇ ਤੁਹਾਡੇ ਜਿਹੜੇ ਲੋਕਾਂ ਪ੍ਰਤੀ ਕੰਮ ਲੈ ਕੇ ਆਓਗੇ ਰੁਕਣਗੇ ਨਹੀਂ, ਪਹਿਲ ਦੇ ਆਧਾਰ 'ਤੇ ਉਹ ਸਾਰੇ ਕੰਮ ਹੋਣਗੇ। ਸੋ ਮੈਂ ਅੱਜ ਆਪਣੀ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਦੂਸਰੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ। ਮੈਂ ਮੀਡੀਆ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜੇ ਸਾਰੇ ਇਸ ਸਪੇਸ 'ਚ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ
ਹਰਜੀਤ ਸਿੰਘ ਭੁੱਲਰ ਸਾਹਿਬ ਨੇ, ਸਰਦਾਰ ਹਰਦੀਪ ਸਿੰਘ ਮੁੰਡਿਆ ਜੀ ਨੇ, ਇਸ ਤੋਂ ਪਹਿਲਾਂ ਸਾਡੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮਕਾਰ ਕਿਸ ਤਰ੍ਹਾਂ ਦਾ ਹੈ, ਕਿਉਂਕਿ ਅੱਜ ਲੋਕ ਪ੍ਰਭਾਵਿਤ ਹੋ ਕੇ ਮੈਂ ਦੇਖ ਰਿਹਾ ਪਿਛਲੇ ਅੱਠਾਂ ਦਸਾਂ ਦਿਨਾਂ ਤੋਂ ਜਿਸ ਢੰਗ ਦੇ ਨਾਲ ਹਰ ਰੋਜ਼ ਜੁਆਇਨਿੰਗਾਂ ਹੋ ਰਹੀਆਂ ਨੇ, ਇੱਕ ਦਿਨ ਦੇ ਵਿੱਚ ਚਾਰ ਚਾਰ ਤਿੰਨ ਤਿੰਨ ਗਰੁੱਪ ਆ ਕੇ ਜੁਆਇਨ ਕਰ ਰਹੇ ਨੇ। ਔਰ ਅੱਜ ਨੌਜਵਾਨਾਂ ਦਾ ਆਉਣਾ ਪਾਰਟੀ ਵਾਸਤੇ ਬਹੁਤ ਹੀ ਸ਼ੁਭ ਸੰਕੇਤ ਹੈ, ਕਿਉਂਕਿ ਨੌਜਵਾਨ ਸਮਾਜ ਦੀ ਜਿਹੜੀ ਉਹ ਪੀੜ੍ਹੀ ਹੈ ਜਿਨ੍ਹਾਂ ਨੇ ਅੱਗੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪ੍ਰੇਰਤਾ ਪ੍ਰੇਰਨਾ ਲਾ ਕੇ ਸਾਰੇ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ। ਔਰ ਮੈਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਭਾਰੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੌਜਵਾਨ ਆਗੂ ਨੇ, ਉਹ ਉਹਨਾਂ ਪਾਰਟੀਆਂ ਨੂੰ ਛੱਡ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਅੱਗੇ ਆਪਣੇ ਕੰਮ ਨੂੰ ਵਧਾਉਣਗੇ ਔਰ ਆਮ ਆਦਮੀ ਪਾਰਟੀ ਦਾ ਸਾਥ ਦੇਣਗੇ, ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਭਾਰੀ ਗਿਣਤੀ ਦੇ ਨਾਲ ਜਿਤਾਉਣਗੇ। ਬਹੁਤ ਸਾਰਿਆਂ ਦਾ ਧੰਨਵਾਦ।
ਮੈਂ ਇੱਕ ਵਾਰ ਫੇਰ ਸਾਡੇ ਵਿਜੇ ਗਿੱਲ ਜੀ।